ਕੰਮ ਕਰਨ ਦੀ ਵਾਰੀ ਤੇ ਮੇਰੀ ਹੀ ਪਹਿਲਾਂ।
ਹੈ ਤੇ ਦੀਦੀ ਤੁਹਾਡੀ ਹੀ, ਤੁਸੀਂ ਤਾਂ 8 ਵਜਾ ਤੇ ਆ ਤੇ ਹੁਣ ਅਸੀਂ ਤੁਹਾਡੇ ਕਰਕੇ ਬੈਠੇ ਰਹਿਣਾ ਸੀ।
ਯਾਰ, ਹੁਣ ਤੈਨੂੰ ਪਤਾ ਤੇ ਹੈਗਾ, ਪਹਿਲਾਂ ਮੈਂ ਕੰਮ ਕਰਦੀ ਤੇ ਮੈਨੂੰ ਕਰ ਲੈਣ ਦੇ, ਤੂੰ ਬਾਅਦ ਵਿੱਚ ਕਰਦੀ ਰਹੀ।
ਹੁਣ ਤੁਸੀਂ ਉੱਠੇ ਨਹੀਂ ਤੇ ਇੱਥੇ ਮੇਰੀ ਗਲਤੀ ਕਾਹਦੀ ਆ? ਹੁਣ ਮੈਂ ਤੇ ਕਰਨਾ ਹੀ ਆਖਰ ਨੂੰ।
ਉਹ ਤੇ ਚੱਲ ਕੋਈ ਗੱਲ ਨਹੀਂ, ਹੁਣ ਤੇ ਮੈਂ ਉੱਠ ਗਈ ਆ ਨਾ, ਹੁਣ ਤਾਂ ਮੈਂ ਕਰ ਲਾਂ ਪਹਿਲਾਂ।
ਮੈਨੂੰ ਨਹੀਂ ਪਤਾ, ਹੁਣ ਰਸੋਈ 'ਚ ਮੈਂ ਕੰਮ ਕਰਨਾ ਵਾ, ਬਾਅਦ 'ਚ ਧੁੱਪ ਚੜ ਜਾਂਦੀ ਆ।
ਪਰ ਵੈਸੇ ਨਾ ਤੇਰੇ ਵਾਲੀ ਵੀ ਹੱਦ ਹੋਈ ਆ, ਤੂੰ ਜਾਣ ਬੁੱਝ ਕੇ ਲੜਾਈਆਂ ਜੱਫੇ ਮਾਰਦੀ ਆ ਕਿ ਆ ਲੜਾਈਏ ਮੇਰੇ ਨਾਲ ਲੜ ਆਣ ਕੇ।
ਮੈਂ ਮਾਰਦੀ ਕਿ ਤੁਸੀਂ ਮਾਰਦੇ ਹੋ? ਜੇ ਅੱਜ ਛੁੱਟੀ ਹੈ ਤੇ ਫਿਰ ਵੀ ਬੰਦਾ ਆਪਣੇ ਟਾਈਮ ਨਾਲ ਉੱਠਦਾ ਵੀ ਚੱਲ ਉਹਨੇ ਵੀ ਬਾਅਦ 'ਚ ਕੰਮ ਕਰਨਾ ਵਾ।
ਮਹਾਂ ਕਿਤੇ ਤੇ ਛੁੱਟੀ ਆਉਂਦੀ ਏ ਤੇ ਫਿਰ ਕੀ ਹੋਇਆ? ਨਾਲ ਤੂੰ ਕਿਹੜੀ ਗੱਲੋਂ ਡਈ ਆ ਸੜਨ? ਤੂੰ ਵੀ ਸੁੱਤੀ ਰਿਹਾ ਕਰ, ਮੈਂ ਤੈਨੂੰ ਕਿਹੜਾ ਕਦੇ ਠਾਇਆ ਵਾ?
ਮੈਨੂੰ ਕੀ ਲੋੜ ਆ ਤੁਹਾਡੇ ਤੋਂ ਸੜਨ ਦੀ? ਜਾ ਮੇਰੀ ਭੈਣ, ਮੈਨੂੰ ਨਾ ਕੰਮ ਕਰ ਲੈਣ ਦੇ, ਫਿਰ ਤੂੰ ਕਰ ਲਈ।
ਆਹੋ, ਵੱਡੀ ਆਈ ਭੈਣ ਵਾਲੀ। ਓਦਾਂ ਤੇ ਕਦੇ ਤੂੰ ਮੈਨੂੰ ਆਪਣੀ ਭੈਣ ਸਮਝਿਆ ਨਹੀਂ ਆ ਤੇ ਅੱਜ ਹੁਣ ਭੈਣ ਤੇ ਗੱਲ ਆ ਗਈ ਆ। ਤੂੰ ਬਾਹਰ ਨਿਕਲ ਤੇ ਮੈਨੂੰ ਕੰਮ ਕਰਨ ਦੇ, ਮੁੜ ਕੇ ਮੈਂ ਦੁਪਹਿਰੇ ਕਰਨਾ ਵਾ।
ਤੂੰ ਦੁਪਹਿਰੇ ਨਹੀਂ ਕਰਨਾ ਤੇ ਮੈਂ ਦੁਪਹਿਰੇ ਕਰਾਂਗੀ ਕੰਮ? ਮੈਂ ਠੇਕਾ ਲਿਆ ਰੋਜ਼ ਦਾ ਵੀ ਮੈਂ ਹੀ ਬਾਅਦ ਚ ਕੰਮ ਕਰਨਾ ਵਾ?
ਤੇ ਨਾਲੇ ਤੂੰ ਤੇ ਵਿਹਲੀ ਹੈਗੀ, ਮੈਂ ਤੇ ਮੁੜ ਕੇ ਆਪਣਾ ਆਫਿਸ ਦਾ ਕੰਮ ਹੀ ਕੰਪਲੀਟ ਕਰਨਾ ਵਾ। ਤੈਨੂੰ ਮੁੜ ਕੇ ਕੋਈ ਕੰਮ ਹੈਗਾ? ਬਸ ਪਕਾ ਲੀਆਂ ਤੇ ਸੌਂ ਲੈ, ਇਹੋ ਕੰਮ ਹੀ ਆ।
ਤੇ ਤੁਹਾਨੂੰ ਕਾਹਦੀ ਪੀੜ ਹੁੰਦੀ ਮੇਰੇ ਤੋਂ? ਮੈਂ ਜੋ ਮਰਜ਼ੀ ਕਰਾਂ।
ਜੋ ਮਰਜ਼ੀ ਕਰਾਂ ਤੇ ਫਿਰ ਸਵੇਰ ਦੀ ਉੱਠ ਕੇ ਕਰ ਲੈਣਾ ਸੀ ਨਾ ਜੇ ਕਰਨਾ ਸੀ ਤੇ।
ਸਵੇਰ ਦੀ
ਕਿੱਦਾਂ ਦਾ ਦਿਨ ਚੜਿਆ ਵਾ?
ਕਦੋਂ ਦਾ, ਇਹ ਗੱਲ ਤੁਹਾਨੂੰ ਕਹਿਣੀ ਨੀ ਚੰਗੀ ਲੱਗਣ ਡਈ। ਕਦੋਂ ਦਾ ਦਿਨ ਚੜਿਆ, ਆਪ ਉੱਠ ਕੇ ਤੇ ਕੰਮ ਕਰਨਾ ਸੀ।
ਨਹੀਂ, ਜੇ ਪਹਿਲਾਂ ਕਰਨਾ ਸੀ ਤੇ ਮੈਂ ਉਹ ਗੱਲ ਕਰਨ ਡਈ ਆ ਨਾ ਵੀ ਹੁਣ ਨੂੰ ਕਰ ਲੈਣਾ ਚਾਹੀਦਾ ਸੀ ਤੈਨੂੰ। ਜਦੋਂ ਤੂੰ ਉੱਠਦੀ, ਮੈਂ ਤੇਰੇ ਉੱਠਦਿਆਂ ਨੂੰ ਸਾਰਾ ਕੰਮ ਕੀਤਾ ਨਹੀਂ ਹੁੰਦਾ? ਓਦਾਂ ਤੂੰ ਬੜਾ ਨਹੀਂ ਕਿ ਮੈਂ ਬੜਾ ਕੰਮ ਕਰਦੀ ਆ, ਸਵਾਹ ਕਰਦੀ, ਲੱਗ ਗਿਆ ਤੇਰਾ ਪਤਾ ਕਿੰਨੇ ਕੁ ਤੂੰ ਕੰਮ ਕਰਦੀ ਆ।
ਝਾੜੂ ਪੋਚਾ ਜਿਹੜਾ ਕੀਤਾ ਵਾ, ਕੱਪੜੇ ਧੋਤੇ ਆ, ਬਾਅਦ ਚ ਬੱਤੀ ਚਲ ਜਾਂਦੀ ਆ 10 ਵਜੇ, ਉਸ ਤੋਂ ਬਾਅਦ ਬੱਤੀ ਨਹੀਂ ਆਉਂਦੀ। ਨਾਲੇ ਮੈਂ ਤੁਹਾਨੂੰ ਉਡੀਕ ਡਾਕ ਕੇ ਫੇਰ ਹੀ ਕੰਮ ਕਰਨ ਲੱਗੀ ਹਾਂ।
ਉਡੀਕਣ ਜੋ ਡਈ ਹਾਂ ਤੇ ਤੇਰੇ ਤੋਂ ਪੁੱਛਿਆ ਨਹੀਂ ਗਿਆ ਵੀ ਹਾਂ ਵੀ ਦੀਦੀ, ਤੁਸੀਂ ਹਲੇ ਕੰਮ ਕਰਨਾ ਕਿ ਨਹੀਂ ਕਰਨਾ, ਮੈਂ ਪਹਿਲਾਂ ਕਰ ਲਾਂ? ਤੇ ਮੇਰੇ ਉੱਠਦਿਆਂ ਨੂੰ ਸਾਰਾ ਕੀਤਾ ਹੋਣਾ ਚਾਹੀਦਾ ਸੀ। ਜਾਣ ਬੁੱਝ ਕੇ ਹੁਣ ਤੂੰ ਡਈ ਆ ਲੜਾਈ ਪਾਉਣ। ਬਾਹਰ ਹੋ ਤੇ ਮੈਂ ਕੰਮ ਕਰਾਂ।
ਲੜ ਤੇ ਤੁਸੀਂ ਡੇ ਜੇ, ਮੈਂ ਕਦੋਂ ਲੜਨ ਡਈ ਆ? ਸਵੇਰੇ ਸਵੇਰੇ ਤੁਸੀਂ ਡੈ ਪਏ ਹੋ ਤੇ ਤੁਸੀਂ ਬਾਹਰ ਜਾਓ, ਕੰਮ ਮੈਂ ਲੱਗੀ ਕਰਨ ਪਹਿਲਾਂ।
ਹੱਦ ਹੋ ਗਈ ਤੇਰੇ ਵਾਲੀ ਵੈਸੇ ਗੁਰਲੀਨ। ਨਿੱਕਾ ਜਿਹਾ ਮੁੰਡਾ, ਮੈਂ ਉਹਨੂੰ ਵੀ ਰੋਟੀ ਪਾਣੀ ਖਵਾਉਣਾ ਵਾ।
ਕੋਈ ਗੱਲ ਨਹੀਂ, ਮੁੰਡਾ ਜ਼ਰੂਰੀ ਨਹੀਂ ਉਹਨੇ ਤੁਹਾਡੇ ਕੋਲ ਖਾਣੀ ਆ, ਸਾਡੇ ਕੋਲ ਵੀ ਖਾ ਲੇਗਾ। ਜਦੋਂ ਤੂੰ ਜਾਨੀ ਆ ਕੰਮ ਤੇ ਉਦੋਂ ਮੈਂ ਉਹਨੂੰ ਰੋਟੀ ਨਹੀਂ ਦਿੰਦੀ?
ਚੱਲ ਠੀਕ ਹੈ ਫਿਰ, ਸਾਰਿਆਂ ਨੇ ਬਣਾ ਲਈ ਸਾਡੇ ਲਈ।
ਤੁਹਾਡਾ ਮੈਂ ਠੇਕਾ ਨਹੀਂ ਲਿਆ।
ਠੇਕਾ ਨਹੀਂ ਲਿਆ ਸਾਡਾ, ਕਰਨ ਤੂੰ ਕੱਖ ਦੇਣਾ ਨਹੀਂ ਆ।
ਤੁਸੀਂ ਤੇ ਐਵੇਂ ਟਾਈਮ ਭੰਨਣ ਡੇ। ਜਦੋਂ ਦੀਆਂ ਮੇਰੇ ਨਾਲ ਗੱਲਾਂ ਕਰਨ ਡੇ ਨਾ, ਉਦੋਂ ਨੂੰ ਮੈਂ ਕੰਮ ਵੀ ਕਰ ਲੈਣਾ ਵਾ। ਤੇ ਜਾਓ।
ਆਹੋ, ਮੈਂ ਤੇਰੇ ਟਾਈਮ ਭੰਨਣ ਡਈ ਆ, ਤੂੰ ਜਿਹੜਾ ਡਿਊਟੀ ਤੇ ਜਾਣਾ ਵਾ ਨਾ।
ਨਵਦੀਪ, ਮੇਰੀ ਗੱਲ ਸੁਣੀਂ।
ਆਉਣੀ, ਮੈਂ ਇੱਕ ਵਾਰੀ ਇਹਨਾਂ ਦੀ ਗੱਲ ਸੁਣ ਆਵਾਂ, ਫਿਰ ਤੇਰੇ ਨਾਲ ਕਰਦੀ ਆ ਗੱਲ ਆਣ ਕੇ।
ਅੱਜ ਕੱਲ ਨਾ ਭਲੇ ਮਾਨਸ ਦਾ ਤਾਂ ਜ਼ਮਾਨਾ ਹੀ ਨਹੀਂ ਰਿਹਾ। ਮੈਂ ਆਨੀ ਆ ਚੱਲ ਸਿਆਣੀ ਆ, ਤੇ ਸਿਆਣੀ ਕਾਹਦੀ ਆ? ਜੇ ਚਾਹੁੰਦੀ ਤੇ 2 ਮਿੰਟ ਠਹਿਰ ਕੇ ਵੀ ਕੰਮ ਕਰ ਸਕਦੀ ਸੀ। ਅੱਜ ਕਿਹੜਾ ਇਹਨੇ ਜਾਣਾ ਸੀ? ਮੈਂ ਵੀ ਤੇ ਮਗਰੋਂ ਕੰਮ ਕਰਨੀ ਆ, ਪਰ ਨਹੀਂ, ਇਹਨੇ ਜਾਣ ਕੇ ਕਲਾ ਪਾਉਣੀ ਪਾਉਣੀ ਆ। ਇਹ ਤੇ ਹੱਦ ਹੋ ਗਈ।
ਦੱਸੋ ਕੀ ਕਹਿਣਾ ਵਾ?
ਮੇਰੀ ਗੱਲ ਸੁਣ, ਕਿਹੜੀ ਗੱਲੋਂ ਡਈ ਏਂ ਸਵੇਰੇ ਸਵੇਰੇ ਲੜਾਈ ਕਰਨ? ਤੁਹਾਡੇ ਕੋਲ ਚਾਅ ਨਾਲ ਰਿਹਾ ਨਹੀਂ ਜਾਂਦਾ ਹੈਗਾ?
ਮੈਂ ਥੋੜੀ ਡਈ ਆਂ ਲੜਨ ਉਹਦੇ ਨਾਲ, ਮੈਂ ਤੇ ਸਿਰਫ ਉਹਨੂੰ ਇੰਨਾ ਹੀ ਕਿਹਾ ਸੀ ਕਿ ਤੂੰ ਰਸੋਈ ਚੋਂ ਬਾਹਰ ਹੋ ਜਾ, ਮੈਨੂੰ ਪਹਿਲਾਂ ਕੰਮ ਕਰ ਲੈਣ ਦੇ, ਤੈਨੂੰ ਪਤਾ ਤੇ ਹੈਗਾ ਕਿ ਪਹਿਲਾਂ ਮੇਰੀ ਵਾਰੀ ਹੈ।
ਤੇ ਸਵੇਰ ਦੀ ਕੀ ਕਰਨ ਡਈ ਹੈ?
ਯਾਰ ਛੁੱਟੀ
8 ਵੱਜ ਗਏ ਨੇ।
ਛੁੱਟੀ ਅੱਜ, ਮੈਂ ਚੱਲ ਘੜੀ ਸੌਂ ਲੈਨੇ ਆ।
ਤੇ ਫਿਰ ਸੁੱਤੀ ਰਹਿਣਾ ਸੀ ਅਜੇ ਵੀ।
ਸੁੱਤੀ ਰਹਿਣਾ ਸੀ, ਤੁਸੀਂ ਵੀ ਮੇਰੇ ਦੁਆਲੇ ਹੋਏ ਰਿਹਾ ਕਰੋ ਹਰ ਵਕਤ।
ਉਹ ਨਵਦੀਪ, ਅਗਲਿਆਂ ਹੋਰ ਹੀ ਕੋਈ ਕੰਮ ਕਰਨਾ ਹੁੰਦਾ ਏ, ਇਹ ਥੋੜਾ ਕਿ ਤੇਰੇ ਵੱਲ ਹੀ ਵੇਂਹਦਿਆਂ ਰਹਿਣਾ ਏ।
ਉਹਨਾਂ ਨੇ ਦਫ਼ਤਰੇ ਜਾਣਾ ਹੁੰਦਾ ਵਾ ਨਾ, ਹੋਰ ਉਹਨਾਂ ਨੂੰ ਕੀ ਕੰਮ ਆ? ਬਸ ਇਹੋ ਹੀ ਆ, ਖਾ ਲਿਆ, ਪਕਾ ਲਿਆ ਤੇ ਸੌਂ ਲਿਆ।
ਤਾਂ ਕੋਈ ਨਹੀਂ ਫਿਰ।
ਸਾਰਾ ਦਿਨ ਸੁੱਤੀ ਰਹਿੰਦੀ ਮੁੜ ਕੇ।
ਉਹ ਤੂੰ ਫਿਰ ਬਾਅਦ ਚ ਕਰ ਲਈਂ, ਛੁੱਟੀ ਏ, ਤੂੰ ਵੀ ਸੌਂ ਲਈਂ ਬਾਅਦ ਚ ਕਰਕੇ।
ਸੌਂ ਲਈਂ ਬਾਅਦ ਵਿੱਚ, ਮੈਂ ਦਿਨੇ ਦੁਪਹਿਰੇ ਕਰਨਾ ਵਾ, ਓਨਾ ਚਿਰ ਨੂੰ ਤੇ ਬੱਤੀ ਉਂਝ ਹੀ ਚੱਲ ਜਾਂਦੀ ਏ।
ਤੇ ਉਹਨਾਂ ਫਿਰ ਦੁਪਹਿਰੇ ਕਰਨਾ ਹੁੰਦਾ ਏ।
ਅੱਗੇ ਵੀ ਤੇ ਉਹ ਕਰਦੀ ਏ ਬਾਅਦ ਵਿੱਚ।
ਉਹ ਚੁੱਪ ਕਰਕੇ
ਜੇ ਅੱਜ ਵੀ ਕਰ ਲੈਂਦੀ ਤੇ ਫਿਰ ਭਲਾ ਕਿੱਡੀ ਕੁ ਗੱਲ ਸੀ।
ਚੁੱਪ ਕਰਕੇ ਟਾਈਮ ਕੱਢੀਦਾ ਹੁੰਦਾ ਏ।
ਕੱਢੀਦਾ ਹੁੰਦਾ ਟਾਈਮ।
ਪਰ ਤੁਸੀਂ ਰੋਜ਼ ਕਿਸੇ ਨਾ ਕਿਸੇ ਗੱਲ ਤੋਂ ਲੜਦੀਆਂ ਹੀ ਰਹਿੰਦੀਆਂ ਜੇ, ਐਦਾਂ ਨਹੀਂ ਚੰਗਿਆਂ ਲੱਗੀਦਾ।
ਤੇ ਤੁਸੀਂ ਦੱਸ ਦੋ ਫਿਰ ਕਿੱਦਾਂ ਚੰਗਿਆਂ ਲੱਗੀਦਾ ਵਾ?
ਜੇ ਕੋਈ ਘਰ ਆ ਜੇ ਤੇ ਕੀ ਆਖੇਗਾ ਤੁਹਾਨੂੰ? ਕਿ ਸਿਆਣੀਆਂ ਬਿਆਣੀਆਂ ਹੈਗੀਆਂ ਨੇ, ਇਹਨਾਂ ਕਾਵਾਂ ਰੌਲੀ ਪਾਈ ਰੱਖਣੀ ਹੁੰਦੀ ਏ।
ਆਹੋ, ਲੋਕਾਂ ਦੇ ਘਰਾਂ 'ਚ ਤਾਂ ਭਲਾ ਕੋਈ ਗੱਲ ਹੁੰਦੀ ਨਹੀਂ ਨਾ। ਉਹ ਸਾਰਿਆਂ ਘਰਾਂ 'ਚ ਏਦਾਂ ਹੀ ਹੁੰਦਾ ਵਾ, ਉਹ ਦੂਰੋਂ ਦੂਰੋਂ ਹੀ ਚੰਗੇ ਲੱਗਦੇ ਨੇ।
ਉਹ ਜਿੱਦਾਂ ਇੱਥੇ ਮੈਂ ਵੇਹਨਾ ਨਾ, ਐਦਾਂ ਨਹੀਂ ਕੋਈ ਕਰਦਾ ਹੋਣਾ।
ਜਾਓ ਕਿਤੇ ਤੇ ਜਾ ਕੇ 10 ਦਿਨ ਰਹਿ ਕੇ ਵੇਖਿਓ, ਸਾਡੇ ਤੋਂ ਵੱਧ ਨਾ ਅਗਲੇ ਸਿਰ ਪਾੜਦੇ ਹੋਣਗੇ ਇੱਕ ਦੂਜੇ ਦਾ, ਤੇ ਮੈਨੂੰ ਤਾਂ ਕਿਹੋ।
ਚੰਗੀਆਂ ਭਲੀਆਂ, ਪਤਾ ਨਹੀਂ ਕੀ ਹੋ ਗਿਆ ਤੁਹਾਨੂੰ।
ਹੋ ਗਿਆ ਵਾ, ਉਹਨੂੰ ਹੀ ਨਹੀਂ ਕਿਸੇ ਦੀ ਸਾਰ ਹੈਗੀ, ਉਹਨੂੰ ਵੱਡੇ ਛੋਟੇ ਦਾ ਪਤਾ ਹੀ ਨਹੀਂ ਹੈ।
ਚੱਲ ਠੀਕ ਆ ਤੂੰ।
ਬਥੇਰਾ ਟਾਈਮ ਉਹਦੇ ਨਾਲ ਕੱਢਿਆ ਵਾ।
ਉਹ ਚੱਲ ਠੀਕ ਆ, ਤੂੰ ਹੁਣ ਸਿਆਣੀ ਰਹਿ ਗਈ, ਤੇ ਜਿਹੜੇ ਤੈਨੂੰ ਮੈਂ ਕੱਲ ਕਾਗਜ਼ ਫੜਾਏ ਸੀ, ਉਹਦੇ ਵਿੱਚ ਹੈ ਹੀ ਨਹੀਂ ਆ।
ਉਹ ਇੱਥੇ ਰੱਖੀ ਅਲਮਾਰੀ 'ਚ।
ਜਿਹੜੀ ਮੈਂ ਚੀਜ਼ ਜਿੱਥੇ ਆਹਨਾ ਨਾ, ਉੱਥੇ ਰੱਖਿਆ ਕਰ।
ਤੇ ਆਪ ਰੱਖ ਲਿਆ ਕਰੋ ਹਾਂ।
ਉਹ ਜੇ ਮੈਨੂੰ ਪਤਾ ਹੁੰਦਾ ਤੂੰ ਨਹੀਂ ਰੱਖਣੇ, ਫਿਰ ਮੈਂ ਆਪ ਹੀ ਰੱਖ ਲੈਣੇ ਸੀ।
ਆਪ ਰੱਖ ਲੈਣੇ, ਦੂਜਿਆਂ ਦੇ ਸਿਰ ਤੇ ਅਹਿਸਾਨ ਨਹੀਂ ਕਰੀਦਾ ਹੁੰਦਾ।
ਅਹਿਸਾਨ ਕਰਨ ਵਾਲੀ ਕਿਹੜੀ ਗੱਲ ਆ ਇਹ ਚ?
ਆਪਣਾ ਕੰਮ ਨਾ ਆਪ ਕਰਿਆ ਕਰੋ, ਮੈਂ ਤੁਹਾਨੂੰ ਬੜੀ ਵਾਰੀ ਕਿਹਾ ਵਾ।
ਉਹ ਚੱਲ।
ਮੈਨੂੰ ਹੋਰ ਵੀ ਬਥੇਰੇ ਕੰਮ ਆ, ਮੈਂ ਵਿਹਲੀ ਨਹੀਂ ਹੈਗੀ ਮੈਂ ਤੁਹਾਡੇ ਵੀ ਸਾਰੇ ਕਰਾਂ ਤੇ ਹੋਰ ਵੀ ਸਾਰੇ ਕੰਮ ਮੈਨੂੰ ਹੀ ਕਰਨੇ ਆ।
ਚੱਲ ਮੇਰੇ ਨਾਲ ਨਾ ਵੀ ਲੜੀ ਜਾ, ਛੁੱਟੀ ਅੱਜ ਤੇ ਕੰਮ ਤੋਂ ਰਹਿਣ ਦੇ, ਤਿਆਰ ਹੋ ਹਾਂ ਤੇ ਪਿੰਡੋਂ ਤੇਰੇ ਹੋਈ ਜਾਂਦੀ ਰਹਿਨੀ, ਜਾਣਾ ਏ, ਜਾਣਾ ਏ।
ਮੈਂ ਨਹੀਂ ਜਾਣਾ, ਮੇਰਾ ਤੇ ਮੂਡ ਹੀ ਖਰਾਬ ਕਰਕੇ ਰੱਖਤਾ ਉਹਨੇ ਸਾਰਾ।
ਲੈ, ਉਹ ਨਿੱਕੀ ਜਿਹੀ ਗੱਲ ਤੋਂ ਮੂਡ ਖਰਾਬ ਹੋ ਗਿਆ?
ਤੇ ਹੋਰ, ਹਾਲੇ ਸਾਰਾ ਕੰਮ ਤੇ ਮੇਰਾ ਕਰਨ ਵਾਲਾ ਪਿਆ ਵਾ।
ਤੇ ਰਹਿਣ ਦੇ ਹਾਂ, ਕੰਮ ਇੱਥੇ ਛੱਡ ਦੇ।
ਆਹੋ, ਤੇ ਮੈਂ ਫੇਰ ਮੁੜ ਕੇ ਉਹਤੋਂ ਗੱਲਾਂ ਕਰਾਵਾਂ? ਮੁੜ ਕੇ ਅਗਲੀ ਨੇ ਚਾਰ ਲਾ ਲਾ ਕੇ ਕਰਨੀਆਂ ਨੇ ਮਗਰੋਂ ਵੀ ਉੱਠ ਕੇ ਤੇ ਕੰਮ ਵੀ ਨਹੀਂ ਕੀਤਾ ਗਿਆ, ਦਵਾ ਦਵ ਤਿਆਰ ਹੋ ਕੇ ਰੋਟੀ ਪਕਾਉਣ ਦੀ ਮਾਰੀ ਤੇ ਚੱਲ ਗਈ ਏ।
ਉਹ ਨਵਦੀਪ, ਤੂੰ ਤੇ ਫਿਰ ਕਿਸੇ ਬੰਨੇ ਵੀ ਨਹੀਂ ਲੱਗਦੀ ਹੈਗੀ, ਕਦੀ ਇੱਧਰ ਤੇ ਕਦੀ ਉੱਧਰ। ਇਸੇ ਮੂੰਹ ਨਾਲ ਕਹਿਣ ਡਈ ਸੀ ਕੰਮ ਦੀ ਲੜਾਈ ਏ, ਤੇ ਹੁਣ ਜਦੋਂ ਕਹਿਣ ਡਿਆ ਮੁਕਾ ਦੋ ਤੇ ਫਿਰ।
ਕੀ ਮੁਕਾਈਏ?
ਮੁਕਾਈਏ। ਆਹ ਰੱਖ ਉਧਰ, ਜੇ ਜਾਣਾ ਠੀਕ ਆ, ਨਹੀਂ ਜਾਣਾ ਤਾਂ ਵੀ ਦੱਸ ਮੈਨੂੰ। ਅਸੀਂ ਹੋਰ ਕੋਈ ਕੰਮ ਕਰੀਏ।
ਆਪੇ ਸਾਂਭ ਲਓ, ਮੈਨੂੰ ਮੁੜ ਕੇ ਆਵਾਜ਼ਾਂ ਦਿੰਦੇ ਰਹਿੰਦੇ ਹੋ ਵੀ ਕਿੱਥੇ ਰੱਖੀ ਚੀਜ਼। ਆਪਣੇ ਹੱਥੀਂ ਰੱਖਿਆ ਕਰੋ ਤੇ ਤੁਹਾਨੂੰ ਪਤਾ ਹੋਏ ਵੀ ਇੱਥੇ ਪਈ ਆ। ਦਿਮਾਗ ਖਰਾਬ ਕੀਤਾ ਵਾ।
ਤੂੰ ਨਹੀਂ ਕਰਦੀ।
ਸਾਰਾ ਟੱਬਰ ਮੇਰੇ ਦੁਆਲੇ ਹੋ ਜਾਂਦਾ ਵਾ। ਆਪਣਾ ਤੇ ਕਸੂਰ ਕਿਸੇ ਨੂੰ ਦਿਖਦਾ ਨਹੀਂ ਨਾ, ਆਪਣੇ ਆਪ ਨੂੰ ਕੋਈ ਨਹੀਂ ਗਲਤ ਆਂਹਦਾ। ਸਾਰੇ ਮੈਨੂੰ ਆਂਹਦੇ ਨੇ ਕਿ ਤੂੰ ਹੀ ਮਾੜੀ ਆ।
ਲਵ, ਕੀ ਕਰਨ ਲੱਗਾ?
ਉਹ ਕੋਈ ਨਹੀਂ, ਮੈਂ ਟਰੈਕਟਰ ਨੂੰ ਜਰਾ ਟਾਕੀ ਟੁਕੀ ਮਾਰ ਲਈਏ।
ਚੱਲਿਆ ਕਿਤੇ?
ਨਾ ਨਾ, ਪੱਠਿਆਂ ਵਾਲਾ ਥਾਂ ਮੈਂ ਕਰੀਏ ਵਿਹਲਾ, ਮੁੜ ਕੇ ਗਾਚਾ ਗੂਚਾ ਬੀਜੀਏ।
ਆਹ ਚੱਲ ਵਾਹ ਉਹਨੂੰ, ਕੋਈ ਨਹੀਂ।
ਆਹ।
ਭਰਿਆ ਕਿ ਨਹੀਂ?
ਲੇਟ ਹੋ ਗਿਆ।
ਪਾਣੀ ਭਰਿਆ ਕਿ ਨਹੀਂ?
ਪਾਣੀ ਭਰਿਆ ਏ।
ਅੱਛਾ, ਮੈਂ ਕਿਹਾ ਚੱਲ ਵੱਤਰ ਹੋਏ ਤੇ ਫੇਰ ਹੀ ਹਨਾ।
ਵੱਤਰ ਆ ਪੂਰਾ।
ਠੀਕ ਆ। ਉਹ ਮੈਂ ਗਿਆ ਹਾਂ ਮਸ਼ੀਨ ਵਾਲੇ ਵੱਲ।
ਕੀ ਆਂਹਦਾ ਫਿਰ?
ਉਹ ਤਾਂ ਮੰਨਿਆ ਹੀ ਨਹੀਂਗਾ, ਆਂਹਦਾ ਕੱਲ ਜਾਂ ਪਰਸੋਂ ਵੱਢਾਂਗੇ।
ਇਹ ਵੀ ਯਾਰ ਆਪਣੀ ਮਨਮਰਜ਼ੀ ਬੜੀ ਕਰਦੇ ਆ ਇਹਨਾਂ
ਉਹ ਚੱਲ ਫਿਰ ਕੋਈ ਗੱਲ ਨਹੀਂ, ਕੀ ਕਰਨਾ ਵਾ।
ਵੇਖ ਲੈ ਕਿੱਦਣ ਦਾ ਇਹਨੇ ਮੈਨੂੰ ਪਰਸੋਂ ਦਾ ਲਾਰਾ ਲਾਇਆ ਸੀ ਇਹਨੇ।
ਉਹ ਹੈ ਤੇ ਸਹੀ, ਉਹ ਵੀ ਵਿਚਾਰਾ ਫਸਿਆ ਹੀ ਇਹਦੇ। ਉਹ ਆਂਹਦਾ ਮੈਨੂੰ ਆਪ ਬੜੀ ਸ਼ਰਮ ਆਉਣ ਡਈ ਏ।
ਯਾਰ ਫਸਿਆ ਤਾਂ ਹੈਗਾ ਪਿੰਦਰ, ਪਰ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਪਹਿਲਾਂ ਅਗਲੇ ਨੂੰ ਪੱਕੀ ਹਾਂ ਕਰੋ ਵੀ ਆਹ ਦਿਨ ਤੇਰੇ ਆ ਸਕਦੇ ਆ। ਤੇ ਇੱਕ ਅੱਧੇ ਦਿਨ ਦਾ ਵਾਧਾ ਘਾਟਾ ਹੋ ਜਾਂਦਾ।
ਤੈਨੂੰ ਮੈਂ ਦੱਸਣਾ ਗੱਲ ਪਤਾ ਕੀ ਏ? ਉਹਨਾਂ ਨੂੰ ਪਤਾ ਵੀ ਇਹ ਗਾਹਕ ਪੱਕੇ ਨੇ, ਹੋਰ ਜਿਹੜਾ ਕੋਈ ਲਾਂਭੋ ਆਂਦਾ ਵਾ, ਉਹਦੇ ਪਹਿਲਾਂ ਵੱਢ ਦਿੰਦੇ ਨੇ। ਮੈਂ ਨਾ ਚੱਲ ਅੱਜ ਛੁੱਟੀ ਏ ਤੇ ਵਢਾ ਹੀ ਲੈਂਦੇ ਸਗੋਂ।
ਉਹ ਚੱਲ ਇਹ ਤੇ ਹੈ ਹੀ ਆ, ਨਾਲੇ ਇਹਨਾਂ ਦੇ ਵੀ ਚਾਰ ਦਿਨ ਹੈਗੇ ਆ। ਚੱਲ ਕੋਈ ਨਹੀਂ।
ਆਹ, ਸਾਰੇ ਨੂੰ ਏਦਾਂ ਲਾਲਚ ਤੇ ਹੁੰਦਾ ਹੀ ਏ।
ਹਾਂ।
ਫਿਰ ਏਦਾਂ ਕਰੀਂ।
ਹਾਂ।
ਜੇ ਕੱਲ ਆ ਗਏ ਤੇ ਬੰਦਾ ਕੋਈ ਲੈ ਲਈਂ ਨਾਲ, ਤੈਨੂੰ ਕੱਲਾ ਕਿੱਥੇ ਖਪਦਾ ਰਹੇਗਾ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਬੰਦੇ ਨੂੰ ਕੀ ਯਾਰ ਨਾਲ ਡਾਹੁਣਾ ਵਾ। ਇਹ ਕਿੰਨਾ ਕੰਮ, ਕੋਈ ਨਹੀਂ, ਮਾਸਾ ਮੈਂ ਹੋਈ ਫੁਰਤੀ ਵਰਤ ਲਾਂਗਾ।
ਓਦਾਂ ਮੈਂ ਵੇਖਾਂਗਾ ਮੈਂ ਓਦਾਂ ਚਾਰਾ ਮਾਰ ਕੇ, ਜੇ ਤੇ ਛੁੱਟੀ ਮਿਲ ਗਈ ਨਾ, ਤੇ ਅੱਧੀ ਕੁ ਦਿਹਾੜੀ ਦਾ ਲਾ ਕੇ ਤੇ ਆ ਜਾਂਗੇ।
ਹਾਂ, ਇਹ ਆ ਵੀ ਜੇ ਤੂੰ ਆ ਜਾਏਗਾ, ਅੱਧੀ ਦਿਹਾੜੀ ਲੱਗਦੀ ਯਾਰ, ਇਹ ਆ ਵੀ ਦੋ ਜਣੇ।
ਉਹ ਤੱਜੇ ਤੇ ਮੈਂ ਤੈਨੂੰ ਕਹਿਣ ਡਿਆ ਵੀ ਲਾ ਲਈਂ ਨਾਲ ਬੰਦਾ, ਚੰਗਾ ਰਹੇਗਾ।
ਬੰਦਾ ਵੀ ਯਾਰ ਤੈਨੂੰ ਪਤਾ ਇਹਨਾਂ ਦਿਨਾਂ 'ਚ ਕਿੱਥੇ ਲੱਭਣਾ ਵਾ। ਅੰਦਰ ਕੰਮ ਦੇ ਦਿਨ ਨੇ, ਇਹਨਾਂ ਦਿਨਾਂ 'ਚ ਬੰਦਾ ਮੁਸ਼ਕਲ ਹੀ ਲੱਭਦਾ।
ਇਹ ਤੇ ਗੱਲ ਤੇਰੀ
ਤੇ ਤੂੰ ਇੰਨੇ ਕੁ ਕਰੀਂ ਮਾੜਾ ਜਿਹਾ, ਜੇ ਹੋਊਗਾ ਨਾ ਤੇ ਚੱਲ 2-4 ਘੰਟੇ ਪਹਿਲਾਂ ਆ ਜਾਈਂ।
ਉਹ ਚੱਲ ਕੋਈ ਨਹੀਂ, ਮਾਰਾਂਗਾ।
ਤੈਨੂੰ ਪਤਾ ਕੱਲਾ ਬੰਦਾ ਤੇ ਕੱਲਾ ਹੀ ਆ।
ਜੇ ਨਹੀਂ ਤੇ ਮੈਂ ਵਾਹਵਾਂ ਨਹੀਂ ਤੇ ਹਾਂ।
ਉਹ ਨਹੀਂ ਨਹੀਂ, ਤੂੰ ਆਪਣਾ ਵੇਖ ਕੰਮ ਧੰਦਾ, ਕੋਈ ਚੱਕਰ ਨਹੀਂ ਆ।
ਉਹ ਕੰਮ ਧੰਦਾ ਕਰਨਾ, ਵਿਹਲੇ ਹੀ ਅੱਜ।
ਇਹ ਕਿੰਨਾ ਕੁ ਕੰਮ ਆ ਕਿਤੇ ਮੈਂ ਕਰ ਲੈਣਾ।
ਚੱਲ ਠੀਕ ਆ।
ਹਾਂ, ਚੱਲ ਤੂੰ।
ਆ ਲਓ ਪਾਣੀ। ਮੈਂ ਤੁਹਾਡੇ ਨਾਲ ਗੱਲ ਕਰਨੀ ਮੈਂ ਤੁਹਾਡੇ ਨਾਲ ਕੋਈ।
ਕੰਮ ਹੈ ਕੋਈ? ਮੈਂ ਵੀ ਵੇਖਣ ਡਿਆ ਵਾਂ ਕਿ ਬਹਿ ਗਈ, ਕੋਈ ਕੰਮ ਹੋਣਾ। ਦੱਸੋ ਕੀ ਗੱਲ?
ਗਰਮੀ ਬੜੀ ਆ ਯਾਰ, ਤੁਹਾਨੂੰ ਵੀ ਪਤਾ ਹੀ ਆ ਹੁਣ।
ਨਵਦੀਪ, ਹੁਣ ਮੈਂ ਦੱਸ ਕੀ ਕਰਾਂ? ਇਹ ਬੱਤੀ ਵਾਲਿਆਂ ਨੂੰ ਜਾ ਕੇ ਕਹੋ।
ਬੱਤੀ ਵਾਲਿਆਂ ਨੂੰ ਕੀ ਕਹੀਏ, ਤੁਹਾਡੇ ਹੱਥ ਵੱਸ ਵੀ ਕੁਝ ਹੈਗਾ ਵਾ ਨਾ? ਮੈਂ ਉਹ ਚੀਜ਼ ਤੁਹਾਨੂੰ ਕਹਿਣੀ ਆ, ਜਾਂ ਤੇ ਉਹ ਅੰਦਰ ਇੱਕ ਹੋਰ ਬੈੱਡ ਦੀ ਸੈਟਿੰਗ ਕਰੋ।
ਕਿਉਂ, ਕੀ ਗੱਲ ਹੋ ਗਈ?
ਗਰਮੀ ਕਿੰਨੀ ਹੁੰਦੀ ਆ ਰਾਤ ਨੂੰ, ਹੁਣ ਨਹੀਂ ਉਧਰ ਸੁੱਤਾ ਜਾਂਦਾ, ਤੇ ਜਾਂ ਫਿਰ ਇੱਕ ਹੋਰ ਏਸੀ ਲੈ ਕੇ ਆਓ।
ਏਸੀ ਹੋਰ ਕਿੱਥੋਂ ਲੈ ਆਵਾਂ ਹੁਣ?
ਕਿਉਂ, ਹੁਣ ਕਣਕ ਵਢਾਉਣੀ ਐ।
ਉਹ ਨਵਦੀਪ, ਇੰਨਾ ਕੰਮਾਂ 'ਚ ਸਾਰੇ ਪੈਸੇ ਡਾ ਛੱਡਨੇ ਨੇ?
ਤੇ ਫਿਰ ਕੀ ਕਰੀਏ, ਅਸੀਂ ਗਰਮੀ 'ਚ ਮਰਨਾ ਵਾ?
ਤੇ ਅੱਗੇ ਵੀ ਤੇ ਉੱਥੇ
ਉਹ ਮਹਾਰਾਣੀ ਬਣ ਕੇ ਤੇ ਸੌਂ ਜਾਂਦੀ ਆ ਆਪ ਉਹ ਅੰਦਰ।
ਤੇ ਨਵਦੀਪ, ਅੱਗੇ ਵੀ ਕੰਮ ਚੱਲਦਾ ਹੀ ਸੀ ਨਾ।
ਅੱਗੇ ਗੱਲ ਹੋਰ ਸੀ, ਅੱਗੇ ਅਸੀਂ ਰਹਿੰਦੇ ਹਾਂ ਸੁਲ੍ਹਾ ਸਫਾਈ ਨਾਲ। ਹੁਣ ਤੇ ਅਸੀਂ ਇੱਕ ਦੂਜੇ ਨੂੰ ਵੇਖ ਕੇ ਨਹੀਂ ਜਰਦੀਆਂ ਹੈਗੀਆਂ। ਹੁਣ ਨਹੀਂ ਅਸੀਂ ਇਕੱਠੀਆਂ ਰਹਿ ਸਕਦੀਆਂ, ਪਹਿਲਾਂ ਵਾਲੀ ਗੱਲ ਨਹੀਂ ਹੈਗੀ ਹੁਣ।
ਏਦਾਂ ਤਾਂ ਫਿਰ ਕੱਲ ਨੂੰ ਕਹੇਂਗੀ ਵੀ ਘਰ ਵੀ ਹੋਰ ਪਾ ਕੇ ਦਵੋ।
ਤੇ ਉਹ ਤੇ ਇੱਕ ਨਾ ਇੱਕ ਦਿਨ ਪੈਣਾ ਹੀ ਆ। ਇਹ ਘਰ 'ਚ ਕਿੰਨਾ ਟਾਈਮ ਤੱਕ ਇਕੱਠੇ ਰਹਿਣਾ ਵਾ?
ਤੁਹਾਡੀ ਹਰ ਇੱਕ ਗੱਲ ਨਹੀਂ ਮੰਨੀ ਜਾਣੀ ਹੈਗੀ। ਉੱਥੇ ਮੰਜੇ ਦੂਜੇ ਡਾਹ ਲਓ ਜੇ ਬਹੁਤੀ ਗਰਮੀ ਲੱਗਦੀ ਏ ਤੇ।
ਯਾਰ, ਹੱਦ ਕਰਨ ਡਏ ਹੋ ਤੁਸੀਂ। ਹੁਣ ਅਸੀਂ ਅੱਡ ਬਾਹਰ ਵਾਂ ਤੇ ਕਿੱਦਾਂ ਉੱਥੇ ਸੌਂ ਜਾਈਏ? ਅਗਲੀ ਮੁੜ ਕੇ ਕੱਲ ਨੂੰ ਸਾਨੂੰ ਗੱਲਾਂ ਨਾ ਕਰੂਗੀ, ਜਾਂ ਫਿਰ ਉਹਨਾਂ ਨੂੰ ਕੱਢ ਦੀਂ ਨਾ ਅੰਦਰੋਂ ਬਾਹਰ। ਏਸੀ ਤੇ ਅਸੀਂ ਲਵਾਇਆ ਵਾ ਨਾ।
ਤੂੰ ਕੱਲੀ ਨੇ ਲਵਾ ਲਿਆ ਸੀ?
ਤੇ ਹੋਰ ਸਾਡੀ ਕਮਾਈ ਦਾ ਲੱਗਾ ਵਾ।
ਏਦਾਂ ਨੀ ਨਵਦੀਪ ਕਰੀਦਾ ਹੁੰਦਾ।
ਕਰੀਦਾ ਨਹੀਂ ਹੁੰਦਾ।
ਸਾਡੀ ਕਮਾਈ।
ਤੇ ਫਿਰ ਤੁਸੀਂ
ਸ਼ੁਕਰ ਕਰੀਦਾ ਹੁੰਦਾ ਏ ਵੀ ਵਾਹਿਗੁਰੂ ਨੇ ਕਿਸੇ ਕੰਮ ਤੇ ਲਾਇਆ ਏ।
ਤੇ ਫਿਰ ਜਦੋਂ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਆਪਾਂ ਵੱਖਰਾ ਲਵਾ ਲੈਨੇ ਆ, ਫਿਰ ਤੁਸੀਂ ਉਹ ਪਾਸੇ ਵੀ ਨਹੀਂ ਆਉਂਦੇ ਹੈਗੇ, ਤੇ ਜਦੋਂ ਸੱਚੀਆਂ ਸੁਣਾਈ ਦੀਆਂ ਵਾ ਤੇ ਫਿਰ ਦੂਜੇ ਪਾਸੇ ਹੋ ਜਾਂਦੇ ਹੋ।
ਪਰ ਨਵਦੀਪ, ਅਜੇ ਨਹੀਂ ਉਹ ਮੇਰੀ ਕੋਈ ਵਾਹ ਹੈਗੀ।
ਕਿਉਂ, ਤੁਹਾਡੀ ਵਾਹ ਨੂੰ ਕੀ ਹੋਇਆ ਵਾ? ਲੁੱਟੇ ਹੋ ਤੁਸੀਂ?
ਕੋਈ ਮਹੀਨਾ 10 ਦਿਨ ਕੱਢ, ਵੇਖ ਲੈਨੇ ਆ ਫਿਰ।
ਮਹੀਨਾ 10 ਦਿਨ ਬੰਦਾ ਆਪ ਭਾਵੇਂ ਉਹਨਾਂ ਦਿਨਾਂ ਨੂੰ ਤੁਰ ਜੇ, ਜਿੰਨੀ ਗਰਮੀ ਆ।
ਉਹ ਸਾਰੀ ਦੁਨੀਆ ਰਹਿਣ ਹੀ ਡਈ ਏ, ਸਾਰਿਆਂ ਨੇ ਏਸੀ ਥੋੜਾ ਲਾਏ ਨੇ।
ਰਹਿਣ ਡਈ ਸਾਰੀ ਦੁਨੀਆ। ਉਹ ਜਿਹੜੇ ਏਸੀਆਂ ਤੋਂ ਬਗੈਰ ਰਹਿੰਦੇ ਆ ਨਾ, ਉਹਨਾਂ ਵਾਸਤੇ ਹੀ ਠੀਕ ਵਾ, ਤੇ ਜਿਹੜੇ ਰਹਿਣ ਲੱਗ ਪਏ ਨਾ ਏਸੀ ਵਿੱਚ, ਉਹ ਤੋਂ ਨਹੀਂ ਰਿਹਾ ਜਾਂਦਾ।
ਮੈਂ ਤੈਨੂੰ ਉਦੋਂ ਕਿਹਾ ਸੀ ਨਾ ਵੀ ਨਾ ਲਾਈਏ।
ਨਾ ਲਾਈਏ, ਹੁਣ ਮਰ ਜਾਣਾ ਵਾ ਨਾ ਇਹਨਾਂ ਵੱਲ ਵੇਖ ਵੇਖ ਹੀ। ਉਹਨਾਂ ਦਾ ਸੋਚੀ ਜਾਈਏ ਤੇ ਆਪਣਾ ਨਾ ਹੀ ਕੁਝ ਸੋਚੀਏ।
ਉਹ ਮੈਂ ਤੈਨੂੰ ਦੱਸਣ ਤੇ ਡਿਆ, ਵੇਖ ਲੈਨੇ ਆ, ਕਰ ਲੈਨੇ ਆ ਕੁਝ।
ਕਰ ਲੈਨੇ ਆ
ਆ ਫੜ ਗਲਾਸ ਤੇ ਜਾ ਲੈ ਜਾ।
ਕਰਨਾ ਤੁਸੀਂ।
ਹੁਣ ਏਸੀ ਲੱਭਦੀ ਹੋਰ। ਪਹਿਲਾਂ ਵੀ ਤੇ ਦੋ ਕਮਰਿਆਂ 'ਚ ਰਹਿੰਦੀ ਸੀ ਨਾ, ਹੁਣ ਐਡਾ ਵਧੀਆ ਘਰ ਪੈ ਗਿਆ ਤਾਂ ਵੀ ਰੋਣ ਡਈਆਂ ਨੇ। ਸਾਰੀਆਂ ਚੀਜ਼ਾਂ ਨੇ, ਐਵੇਂ ਕਰਜ਼ੇ ਵੱਧਦੇ ਨੇ। ਹੁਣ ਇੱਕ ਇੱਕ ਚੀਜ਼ ਨਾਲ ਗੁਜ਼ਾਰਾ ਹੋਣ ਡਿਆ, ਮੁੜ ਕੇ ਦੋ ਦੋ ਲਿਆਉਣੀਆਂ ਪੈਣਗੀਆਂ। ਸਹੀ ਆਂਹਦੇ ਨੇ ਵੀ ਇਕੱਠ ਵਿੱਚ ਬਰਕਤ ਆ, ਪਰ ਜੇ ਕੋਈ ਸਮਝੇ ਤੇ ਫੇਰ ਆ।
ਇਹਨਾਂ ਨੇ ਨਹੀਂ ਗੱਲ ਗੋਲਣੀ। ਜਾ ਕੇ ਸਿੱਧਾ ਉਹਨੂੰ ਆਹਨੀ ਨਾ ਮੈਡਮ ਨੂੰ ਕਿ ਚੁੱਕੋ ਆਪਣਾ ਬੋਰੀ ਬਿਸਤਰਾ ਇਧਰੋਂ ਤੁਸੀਂ ਹੁਣ।
ਮੈਂ ਕਹਿਣ ਡਈ ਆ, ਤੁਸੀਂ ਵਿਆਹ ਕਰਾ ਕੇ ਸਾਡੇ ਕੋਲ ਨਹੀਂ ਆਏ ਤਾਂ ਆ ਜਾਣਾ ਸੀ ਕਿਸੇ ਦਿਨ।
ਜਦੋਂ ਵੇਖੋ ਫੋਨ ਨੂੰ ਹੀ ਚੰਬੜੀ ਰਹਿੰਦੀ ਆ, ਕਿਤੇ ਸਾਹ ਵੀ ਲੈ ਲੈਣ ਦਿਆ ਕਰ ਵਿਚਾਰੇ ਨੂੰ। ਹੱਦ ਹੋ ਗਈ ਤੇਰੇ ਵਾਲੀ।
ਪਹਿਲੀ ਗੱਲ ਇਹ ਆ ਵੀ ਤੁਹਾਡਾ ਕੀ ਮਤਲਬ ਸੀ ਮੇਰਾ ਫੋਨ ਖੋਹਣ ਦਾ?
ਤੈਨੂੰ ਓਦਾਂ ਸਮਝ ਨਹੀਂ ਲੱਗਦੀ ਹੈਗੀ, ਇਹੀ ਤਰੀਕਾ ਵਾ ਮੇਰਾ। ਤੈਨੂੰ ਹਾਲੇ ਤੱਕ ਪਤਾ ਨਹੀਂ ਲੱਗਾ ਕਿ ਮੈਂ ਕਿੱਦਾਂ ਦੀ ਆ?
ਜਿੱਦਾਂ ਦੀ ਹੈਗੀ ਆ ਨਾ, ਉਹ ਤੇ ਮੈਨੂੰ ਹੀ ਪਤਾ ਵਾ, ਤਾਂ ਹੀ ਤੇ ਮੈਂ ਦਿਨ ਕੱਟਣ ਡਈ ਆ।
ਕੱਟਣ ਡਈ ਆ ਦਿਨ ਤੂੰ। ਚੁੱਪ ਕਰਕੇ ਨਾ ਇਹ ਅੰਦਰੋਂ ਬਾਹਰ ਨਿਕਲੋ।
ਕਾਹਤੋਂ ਨਿਕਲੋ?
ਕਾਹਤੋਂ ਨਿਕਲੋ? ਏਸੀ ਅਹੀਂ ਲਵਾਇਆ ਵਾ, ਸਾਡੀ ਕਮਾਈ ਦਾ ਲੱਗਾ ਵਾ। ਉਦਾਂ ਤਾਂ ਤੈਨੂੰ ਬੜੀਆਂ ਗੱਲਾਂ ਦਾ ਪਤਾ ਵਾ ਤੇ ਇਹਨਾਂ ਚੀਜ਼ਾਂ ਦਾ ਨਹੀਂ ਪਤਾ ਹੈਗਾ। ਰਮਾਨ ਨਾਲ ਸੁੱਤੀ ਰਹਿੰਦੀ ਟੌਰ ਨਾਲ ਸਾਰਾ ਦਿਨ ਲਾ ਕੇ ਤੇ ਰਾਤ ਵੀ। ਸਾਡੇ ਵਰਗੇ ਗਰਮੀ 'ਚ ਮਰਦੇ ਰਹਿੰਦੇ ਨੇ।
ਤੈਨੂੰ ਕਿੰਨੇ ਡੱਕਿਆ ਵਾ? ਆਣ ਕੇ ਤੂੰ ਵੀ ਪੈ ਜਾਇਆ ਕਰ।
ਕਿੱਥੇ ਪੈ ਜਾਇਆ ਕਰਾਂ?
ਪਹਿਲਾਂ ਇਹੋ ਹੀ ਅੰਦਰ ਹੀ ਜਿੱਥੇ ਪੈਂਦੇ ਹੁੰਦੇ ਆਪਾਂ ਇਕੱਠੇ ਸਾਰੇ ਜਾਣੇ, ਮੰਜੀਆਂ ਡੜ ਜਾਂਦੀਆਂ ਏ।
ਪਹਿਲੀਆਂ ਗੱਲਾਂ ਨਾ ਹੋਰ ਹੀ। ਤੁਸੀਂ ਹੁਣ ਆਪਣਾ ਬੋਰੀ ਬਿਸਤਰਾ ਚੁੱਕੋ ਇਧਰੋਂ ਤੇ ਚਲੋ ਉਹ ਅੰਦਰ। ਹੁਣ ਤੁਸੀਂ ਉਧਰ ਸ਼ਿਫਟ ਹੋ, ਜਦੋਂ ਗਰਮੀਆਂ ਲੰਘ ਜਾਣਗੀਆਂ, ਸਿਆਲ ਹੋਊਗਾ, ਭਾਵੇਂ ਫੇਰ ਇੱਥੇ ਆ ਜਾਇਓ।
ਤੇ ਮੈਂ ਸਿਆਲ ਨੂੰ ਇੱਥੇ ਕੀ ਕਰਨ ਆਉਣਾ ਵਾ? ਮੈਂ ਉਧਰ ਹੀ ਠੀਕ ਆ, ਕੋਈ ਗੱਲ ਨਹੀਂ, ਚੱਲ ਜਾਂਗੇ। ਤੇ ਜੇ ਬਹੁਤੀ ਔਖੀ ਆ, ਹੁਣੇ ਚਾਹੀਦਾ ਤੇ ਲਾਹ ਕੇ ਤੇ ਲੈ ਜਾ, ਉਧਰ ਲਾ ਲਾ।
ਕਿੱਥੇ ਲਾਹ ਕੇ ਲੈ ਜਾਂ? ਉਧਰ ਕਿੱਧਰ ਲੱਗਣਾ ਵਾ?
ਜਿੱਥੇ ਮਰਜ਼ੀ ਲਾ ਲਾ, ਤੇਰਾ ਏਸੀ ਆ ਨਾ, ਅੰਦਰ ਤੇ ਨਹੀਂ ਆ ਨਾ ਤੇਰਾ, ਅੰਦਰ ਤੇ ਬਰਾਬਰ ਦੇ ਹੀ ਆ।
ਬਰਾਬਰ ਦੇ ਆਹੋ, ਤੇ ਅੰਦਰ ਬਰਾਬਰ ਦੇ ਤੇ ਫਿਰ ਅਸੀਂ ਇੱਧਰ ਆ ਜਾਣੇ, ਤੁਸੀਂ ਉਧਰ ਚੱਲ ਜਾਓ।
ਦੀਦੀ, ਤੁਹਾਨੂੰ ਨਾ ਪਤਾ ਨਹੀਂ ਕੀ ਦਿਨੋਂ ਦਿਨ ਹੁੰਦਾ ਜਾਂਦਾ ਵਾ। ਪਹਿਲਾਂ ਵੀ ਆਪਾਂ ਇੱਕੋ ਘਰ 'ਚ ਰਹਿੰਦੀਆਂ ਹਾਂ, ਤੁਸੀਂ ਤਾਂ ਹੁਣ ਮੈਨੂੰ ਵੇਖ ਨਹੀਂ ਸਿਖਾਉਂਦੇ।
ਗੁਰਲੀਨ, ਤੂੰ ਨਾ ਮੈਨੂੰ ਚੰਗੀ ਨਹੀਂ ਲੱਗਦੀ ਹੈ। ਹੋ ਤੇਰੀ ਆਦਤ ਮਾੜੀ ਜਿਹੜਾ ਤੂੰ ਗਾੜੀਓਂ ਬੋਲਦੀ ਆ।
ਦੀਦੀ,
ਅਗਲੇ ਨੂੰ ਤੂੰ ਕੁਝ ਸਮਝਦੀ ਨਹੀਂ ਆ। ਤੈਨੂੰ ਹੁੰਦਾ ਵਾ ਕਿ ਇਹ ਬੋਲਣ ਦੇ, ਇਹਨਾਂ ਨੂੰ ਬੋਲੀ ਜਾਣ ਦੇ ਤੇ ਮੈਂ ਆਪਣਾ ਵੱਤਰ ਵਾਹੀ ਜਾਵਾਂ।
ਦੀਦੀ, ਮੈਨੂੰ ਬੋਲਣ ਦੀ ਕੋਈ ਜ਼ਰੂਰਤ ਨਹੀਂ। ਮੈਂ ਮਨ 'ਚ ਇਹੋ ਧਾਰਨੀ ਆ ਵੀ ਮੈਂ ਨਹੀਂ ਅੱਗੇ ਬੋਲਣਾ, ਪਰ ਤੁਸੀਂ ਗੱਲ ਹੀ ਉਹੋ ਜਿਹੀ ਕਰ ਦਿੰਦੇ ਹੋ। ਅੱਗੇ ਨਹੀਂ ਏਦਾਂ ਦੀਆਂ ਕਨੂਆਂ ਕੱਢਦੇ ਜਿੱਦਾਂ ਦੀਆਂ ਹੁਣ ਤੁਸੀਂ ਕੱਢਦੇ ਹੋ।
ਚੱਲ ਠੀਕ ਹੈ, ਮੈਂ ਕਨੂਆਂ ਕੱਢਦੀ ਆ ਨਾ, ਤੇ ਚੁੱਪ ਕਰਕੇ ਤੇ ਨਿਕਲ ਇੱਥੋਂ ਬਾਹਰ। ਇਹ ਨਾ ਹੋਏ ਮੈਨੂੰ ਧੱਕੇ ਮਾਰ ਕੇ ਕੱਢਣਾ ਪਏ।
ਲੈ ਦੱਸ, ਇਹਨਾਂ ਦਾ ਵੀ ਕੋਈ ਹਾਲ ਨਹੀਂ, ਇਹਨਾਂ ਨੇ ਵੇਖਣਾ ਵੀ ਰਾਤ ਆ ਕਿ ਦਿਨ ਆ, 24 ਘੰਟੇ ਕੁੜਕੁੜ ਹੀ ਆ। ਕਿੱਥੇ ਮਣਾ ਬਹਿ ਜਾ।
ਕੀ ਵੇਖਣ ਡਈ ਆਂ ਹੁਣ? ਮੈਂ ਬਾਂਹ ਫੜ ਕੇ ਠਾਵਾਂਗੀ ਤੇ ਫੇਰ ਹੀ ਜਾਣਾ ਬਾਹਰ।
ਕੋਈ ਗੱਲ ਨਹੀਂ, ਮੈਂ ਚੱਲ ਜਾਣੀ ਆ। ਨਾਲੇ ਐਵੇਂ ਸਿਆਣੇ ਆਂਦੇ ਆ, ਜਿਹੜੀ ਕਿਸੇ ਨੇ ਚੀਜ਼ ਲਵਾਈ ਆ, ਉਹਨੂੰ ਉਹਦਾ ਮਾਣ ਹੀ ਹੁੰਦਾ ਵਾ। ਮੈਂ ਵੀ ਚਾਰ ਪੈਸੇ ਪਾਏ ਹੁੰਦੇ ਤੇ ਮੈਂ ਵੀ ਅੱਜ ਹੱਕ ਨਾਲ ਬਹਿੰਦੀ। ਤੇ ਕੋਈ ਗੱਲ ਨਹੀਂ, ਚੱਲ ਜਾਂਗੇ। ਬੱਤੀ ਕਿਹੜੀ ਆਉਂਦੀ ਆ, ਸ਼ਾਮਾਂ ਨੂੰ ਹੀ ਆਉਣੀ ਆ।
ਤੇ ਕੋਈ ਨਹੀਂ, ਸ਼ਾਮਾਂ ਨੂੰ ਤੇ ਆ ਹੀ ਜਾਣੀ ਆ ਨਾ। ਤੈਨੂੰ ਹੁਣ ਤੋਂ ਕਵਾਂਗੇ ਬਾਹਰ ਜਾਣ ਨੂੰ, ਫੇਰ ਹੀ ਨਿਕਲੇਂਗੀ ਤੂੰ।
ਕੋਈ ਗੱਲ ਨਹੀਂ, ਮੈਂ ਚੱਲ ਜਾਣੀ ਆ। ਮੈਂ ਤਾਂ ਆਹਨੀ ਆ ਰੱਬ ਕਰਕੇ ਨਾ ਰਾਤ ਨੂੰ ਨਾ ਬੱਤੀ ਆਏ ਤੇ ਫੇਰ ਤੂੰ ਪਈ।
ਕਿੱਡੀ ਕੁ ਲੈਣੀ ਆ, ਵੇਖ ਹਾਂ ਕਿੱਦਾਂ ਬਦਅਸੀਸਾਂ ਦਿੰਦੀ ਏ। ਬੱਤੀ ਨਾ ਆਊਗੀ ਤੇ ਤੂੰ ਭਲਾ ਸੌਂ ਜਾਏਂਗੀ ਰਮਾਨ ਨਾਲ? ਤੇਰੇ ਕਿਹਾ ਨਹੀਂ ਆਉਣੀ। ਭਾਵੇਂ ਚੱਲਣ ਨਹੀਂ ਨਾ ਡਿਆ, ਵੇਖ ਕੇ ਸਕੂਨ ਜਿਹਾ ਮਿਲਣ ਡਿਆ ਵਾ। ਚੱਲ ਅੱਜ ਆਰਾਮ ਨਾਲ ਸੌਵਾਂਗੇ ਤੇ ਸਹੀ ਨਾ ਅੰਦਰ। ਬਾਹਰ ਜਾਈਦਾ ਤੇ ਉਂਤਰਾ ਮੱਛਰ ਨਹੀਂ ਛੱਡਦਾ, ਅੰਦਰ ਸੌਂਈਦਾ ਤੇ ਗਰਮੀ ਨਾਲ ਮਰ ਜਾਈਦਾ ਸੀ। ਮੈਡਮ ਸੁੱਤੀ ਰਹਿੰਦੀ ਸੀ ਟੌਰ ਨਾਲ ਤੇ ਗੱਲਾਂ ਵਾਧੂ ਦੀਆਂ ਕਰਦੀ ਸੀ। ਓਦਾਂ ਬੜੇ ਹੋਣੇ ਮਿਹਣੇ ਪਿੱਟਦੀ ਆ ਤੇ ਇਹੋ ਜਿਹੀਆਂ ਚੀਜ਼ਾਂ ਦਾ ਨਹੀਂ ਇਹਨੂੰ ਪਤਾ ਹੈਗਾ।
ਹੋ ਗਿਆ ਯੁੱਧ ਖਤਮ? ਲਾ ਲੈਣੀ ਘੜੀ ਹੋਰ।
ਅਗਲੀ ਨੇ ਧੱਕੇ ਮਾਰ ਕੇ ਮੈਨੂੰ ਬਾਹਰ ਕੱਢਿਆ ਵਾ।